ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਸੱਜਣੋ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ। ਸਾਡਾ ਕੰਮ ਹੈ ਜੀ ਵੀਡੀਓ ਨੂੰ ਬਣਾਉਣਾ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਭਾਈ ਕੇ ਲੱਧੂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਸੱਜਣੋਂ ਲੱਗਦੀ ਪੱਟੀ। ਗੁਰਪ੍ਰੀਤ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਵਧੇਰੇ ਜਾਣਕਾਰੀ ਲੈ ਕੇ ਦਿੰਦੇ ਆ, ਐਂਡ ਤੱਕ ਜਰੂਰ ਬਣੇ ਰਹੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਆ ਜਾਏ। ਆਓ ਕਰੀਏ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਗੁਰਪ੍ਰੀਤ ਸਿੰਘ, ਠੀਕ ਜੀ?
ਵਧੀਆ, ਚੜ੍ਹਦੀ ਕਲਾ ਜੀ।
ਲਾਈ ਬੈਠੇ ਰੌਣਕਾਂ?
ਹਾਂਜੀ, ਪੂਰੀਆਂ ਜੀ, ਮਹਾਰਾਜ ਦੀ ਕਿਰਪਾ।
ਅੱਜ ਤੇ ਮੱਝਾਂ ਵੀ ਚਾਰ ਪੰਜ ਲੈਣ ਦੀਆਂ ਜਾਂ ਗਾਈਆਂ ਗੁਈਆਂ ਵੀ ਵਿੱਚ ਮੋਟਰਸਾਈਕਲ ਇਕੱਠੇ ਕਰ ਲਏ ਹੈਂ।
ਹਾਂਜੀ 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 ਹਾਂਜੀ।
ਸਾਰੀਆਂ ਰੌਣਕਾਂ ਲਾਈਆਂ।
ਸਾਰੀਆਂ ਰੌਣਕਾਂ ਜੀ।
ਐਡਰੈਸ ਕਰੀਏ ਨੋਟ?
ਹਾਂਜੀ, ਪਿੰਡ ਭਾਈ ਲੱਧੂ ਤੇ ਆਪਣਾ ਤਰਨਤਾਰਨ ਜ਼ਿਲ੍ਹਾ, ਤਹਿਸੀਲ ਪੱਟੀ, ਪਿੰਡ ਭਾਈ ਲੱਧੂ।
ਹਾਂਜੀ ਜੀ, ਤਹਿਸੀਲ ਠੀਕ, ਨਾਮ ਗੁਰਪ੍ਰੀਤ ਸਿੰਘ ਤੇ ਮੋਬਾਈਲ ਨੰਬਰ?
ਗੁਰਪ੍ਰੀਤ ਸਿੰਘ ਗੋਪੀ। 9814164924।
ਠੀਕ ਆ। ਇਹ ਤੋਂ ਵੱਡੀ ਤੋਂ ਕਰ ਲੱਗੇ ਸ਼ੁਰੂਆਤ।
ਹਾਂਜੀ ਹਾਂਜੀ, ਕਰ ਲੈਂਦੇ ਹਾਂ ਸ਼ੁਰੂਆਤ। ਇੱਕ ਬਾਬਾ ਜੀ ਆਪਣੀ ਬੇਨਤੀ ਆ, ਡੰਗਰ ਦੀ ਥੋੜੀ ਵੀਰਾਂ ਨੂੰ ਇਹ ਆ ਵੀ ਆਪਦੀ ਨਰਖ ਪਰਖ ਕਰਿਆ ਕਰੋ।
ਹੂੰ ਹਾਂ।
ਗ੍ਰੰਥੀ ਸਿੰਘ ਨੇ ਆਪਣੇ ਤੋਂ ਮੈਂ ਖੜੀ ਖਡੂਰ ਸਾਹਿਬ ਦਾ ਵੀਰ ਆ, ਚਲੋ ਨਾਂ ਤਾਂ ਉਹਦਾ ਕੀ ਲੈਣਾ, ਗ੍ਰੰਥੀ ਸਿੰਘ ਆ ਵਿਚਾਰਾ ਗੁਰੂ ਦੇ ਘਰ ਦਾ ਵਜ਼ੀਰ ਆ।
ਹੂੰ ਹੂੰ
ਉੱਥੇ ਜਾ ਕੇ ਬੀਬੀ ਮੈਂ ਚੋਂਦੀ ਰਹੀ ਆ, ਮੈਂ ਉਹਨੂੰ ਇਹ ਆਖਿਆ ਸੀ ਸਾਡੀਆਂ ਬੀਬੀਆਂ ਮੱਝਾਂ 'ਚ ਨਹੀਂ ਕਦੀ ਵੜੀਆਂ ਤੇ ਉਹਨਾਂ ਦੀਆਂ ਵੀ ਨਹੀਂ ਵੜੀਆਂ, ਫਿਰ ਵੀ ਆਪਾਂ ਉਹਦੇ ਤੋਂ ਮੱਝ ਵਾਪਸ ਕੀਤੀ ਆ, ਕਰ ਲਈ ਆ।
ਹੂੰ ਕਰ ਲਿਆ, ਬਹੁਤ ਵਧੀਆ ਕੀਤਾ ਜੀ।
ਤੇ ਪਰ ਉਹਨਾਂ ਫਿਰ ਗਲਤੀ ਇਹ ਕੀਤੀ ਆ ਵੀ ਖਡੂਰ ਸਾਹਿਬ 75 ਕਿਲੋਮੀਟਰ ਮੱਝ ਚੱਲ ਕੇ ਆਈ, ਤੜਕੇ ਤੁਰੇ 6 ਵਜੇ ਤੇ ਤੱਪੜ ਤੋਂ ਬਗੈਰ ਲਿਆਏ, ਮੇਰੀ ਮੱਝ ਨੂੰ ਹੋ ਗਿਆ ਬੁਖਾਰ।
ਅੱਛਾ,
ਹਾਂਜੀ, ਉਹ ਮੈਨੂੰ ਮੁੜ ਕੇ 10-12 ਹਜ਼ਾਰ ਵੱਢ ਕੇ ਗਈ ਆ। ਕੋਈ ਆਪਾਂ ਮੱਝਾਂ ਘਰ ਨਹੀਂ ਬਣਾਈਆਂ, ਸਾਰੇ ਬੰਦੇ ਇਹ ਨਾ ਹਿਸਾਬ ਲਾਇਆ ਕਰ ਵਪਾਰੀ ਛਿੱਲ ਲਾਉਣ ਵਾਲੇ, ਸਾਰੇ ਛਿੱਲ ਲਾਉਣ ਵਾਲੇ ਨਹੀਂ ਹੁੰਦੇ, ਸਾਰੇ ਚੰਗੇ ਹੁੰਦੇ, ਪਰ ਵਪਾਰੀ ਦੇ ਜੋ ਜੋ ਵਪਾਰੀ ਘਾਟੇ ਚੱਲਦਾ ਉਹ ਵਪਾਰੀ ਜਾਣ ਸਕਦਾ ਹੈ।
ਆਹਾ, ਉਹ ਘਰ ਵਾਲਾ ਨਹੀਂ
ਹਾਂ, ਘਰ ਇਸ ਤਰ੍ਹਾਂ ਨਾ ਮੇਰੇ ਬੀਬੇ ਭਰਾ ਕਰਿਆ ਕਰੋ, ਜਾ ਕੇ ਫੋਨ ਨਾ ਲਾਇਆ ਕਰੋ, ਐਵੇਂ ਘੜੀ ਮੁੜੀ ਬਦਲ ਨੰਬਰ ਨੰਬਰ ਕੇ ਟੈਨਸ਼ਨ ਨਾ ਦਿਆ ਕਰੋ।
ਆਹ ਤਸੱਲੀ ਕਰਿਆ ਕਰ।
ਆਪਦੀ ਤਸੱਲੀ ਕਰੋ, ਪੁੱਛੋ ਦੱਸੋ। ਜਿਹੜਾ ਡੰਗਰ ਆਨਲਾਈਨ ਜਾਂਦਾ ਉਹਦਾ ਤੇ ਚਲੋ ਆਪਣੀ ਜ਼ਿੰਮੇਵਾਰੀ, ਪਰ ਡੰਗ ਦਿਹਾੜੀ ਡੰਗਰ ਕਰਦਾ ਵੀ ਆ।
ਹਾਂ
ਹਾਂਜੀ, ਉਹ ਝੱਲਿਆ ਕਰੋ ਮਾੜਾ ਮੋੜ ਤੁਸੀਂ।
ਹਾਂ, ਤੇ ਮੈਂ ਵਾਪਸ ਕਰਕੇ ਬਹੁਤ ਵਧੀਆ ਕੀਤਾ ਨਾ।
ਹਾਂਜੀ, ਤੇ ਇਹ ਹਾਂਜੀ ਵਾਪਸ ਕਰ ਲਈ, ਪਰ ਮੱਝ ਤੇ 103 ਬੁਖਾਰ ਰਾਤ ਹੋ ਗਿਆ, ਬੜਾ ਪੰਗਾ ਪਿਆ।
ਅੱਛਾ, ਰਾਤ ਫਿਰ ਔਖਾ ਹੁੰਦਾ ਨਾ ਡਾਕਟਰ ਹੀ ਆਉਂਦਾ।
ਹਾਂਜੀ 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 ਹਾਂਜੀ
ਤੇ ਇਹ ਤੋਂ ਸ਼ੁਰੂਆਤ ਕਰੀਏ ਜਹਾਜ਼ ਤੋਂ, ਹਨਾ?
ਹਾਂਜੀ ਹਾਂਜੀ
ਜਹਾਜ਼ ਵਰਗੇ ਹੀ ਜਿਵੇਂ ਨਾ ਫਾਰ ਹੁੰਦੇ ਜਹਾਜ਼ ਦੇ, ਇਹ ਤਾਂ ਜਾਫਰਾਬਾਦੀ ਆ ਗਈ ਹਨਾ, ਲੋਹੀ ਆ ਗਈ ਹੈ ਨਾ, ਤੇ ਜਾਤ ਵਾਲੀ।
ਹਾਂਜੀ, ਮੈਂ ਜਫਰਾ ਰਾਜਸਥਾਨ ਦੀ। ਹਾਂ, ਜਫਰਾਬਾਦੀ। ਹਾਂਜੀ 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 ਹਾਂਜੀ।
ਦੁੱਧ ਕਿੰਨਾ ਕੁ ਪੱਕਾ?
ਦੁੱਧ ਇਹਦੇ ਥੱਲੇ 8 ਕਿਲੋ ਸੀ, ਪਰ ਹੁਣ 7 ਪੱਕਾ ਜੀ।
ਪੱਕਾ ਸੱਤ।
ਹਾਂਜੀ ਹਾਂਜੀ, ਓਪਰਾ ਕਰ ਗਈ ਥੋੜਾ ਬਹੁਤਾ, ਪੱਕੀ ਉਹਨਾਂ ਦੀ ਘਰ ਦੀ, ਮੈਂ ਪਹਿਲੀ ਵਾਰੀ ਅੱਡੇ ਤੋਂ ਉਹ ਮੈਂ ਗੱਲਾਂ ਗਾਂ ਆਤੀ ਠੰਡੀ।
ਚੋਣ ਓਕੇ ਆ? ਚੋਣ ਓਕੇ ਆ? ਤੋਰਾ ਕਰਾਈਏ ਚੈੱਕ। ਤੋਰੀ ਹੈ ਨਾ, ਪਸ਼ੂ ਬਥੇਰੇ ਆ ਤੇ ਵੀਡੀਓ ਫਿਰ ਲੰਮੀ ਬਣਨੀ ਆ।
ਹਾਂਜੀ ਹਾਂਜੀ, ਵੀਡੀਓ ਲੰਮੀ ਹੋ ਜਾਣੀ।
ਤੇ ਵਿਖਾਈਏ ਸਾਰਿਆਂ ਨੂੰ। ਲਓ ਸੱਜਣੋ,
ਤੁਹਾਡੀ ਲੰਮੀ ਹਾਥੀ 'ਚ ਨਹੀਂ ਜਾਣੀ ਇਹ।
ਵਾਹ ਜੀ ਵਾਹ, ਇਹ ਬਲੈਰੋ ਗੱਡੀ ਜਾਣੀ ਆ।
ਬਲੈਰੋ ਗੱਡੀ ਜਾਣ ਵਾਲੀ, ਅਸੀਂ ਵੀ ਬਲੈਰੋ 'ਚ ਲਿਆਏ ਆ, ਹਾਥੀ 'ਚ ਨਹੀਂ ਪੈਣਾ ਨੇ, ਬਹੁਤ ਹੀ ਜ਼ਿਆਦੀ ਲੰਮੀ ਲੰਮੀ ਲੰਮੀ।
ਅੱਛਾ, ਲੰਬੀ ਵਾਕਈ, ਕੱਦ ਵਜਨ ਨਹੀਂ ਬੜਾ ਹਨਾ ਮੈਂ ਦਾ ਵੀ, ਤੇ ਲੰਮੀ ਬੜੀ ਆ।
ਹਾਂਜੀ, ਤੇ 14-15 ਲੀਟਰ ਵਾਲੀ ਆ ਸੰਧੂ ਸਾਹਿਬ, ਕਿਉਂ ਵਜਨ ਲੋਡ ਨੇ ਦੇਣਾ ਹੈ।
ਠੀਕ ਆ, ਠੀਕ।
ਪੂਰੀ ਮਹੀਂ ਆ। ਇੱਥੋਂ ਵੇਖੋ ਮੁੜਦੀ ਕਿਹੜੇ ਹਿਸਾਬ ਨਾਲ।
ਵਾਹ ਜੀ ਵਾਹ,
ਆਓ ਵੱਜਦੀ ਫਿਰਦੀ, ਵੱਜਦੀ ਫਿਰਦੀ।
ਵਾਹ ਜੀ, ਵੱਜ ਗਈ ਮਗਰੋਂ ਹਨਾ, ਕੰਧ ਨਾਲ ਵੱਜ ਗਈ ਕੋਈ। ਵਾਹ ਜੀ ਵਾਹ,
ਤੇ ਕੋਈ ਇਹਨੂੰ ਮੰਗਾ ਨਹੀਂ ਪਾਉਣਾ, ਗੱਲਾਂ ਹੀ ਪਰੇ।
ਐਡੀ ਮਿੱਠੀ ਆ। 7 ਕਿਲੋ ਦੁੱਧ ਆ ਦੋ ਟਾਈਮਾਂ ਦਾ।
ਹਾਂਜੀ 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 ਹਾਂਜੀ।
ਪੇਟ ਪੁੜੇ ਬੜਾ ਚੌੜਾ ਨਾ,
ਤੇ ਮਗਰੇ ਤੇ ਉਹ ਕੱਟਾ।
ਕੱਟਾ ਆ ਗਿਆ। ਕੋਈ ਦੋ ਦਾ ਲਾ ਲੇ, ਕੋਈ ਢਾਈਆਂ ਦਾ, ਕੋਈ ਤਿੰਨਾਂ ਦਾ ਲਾ ਲਓ ਸੱਜਣੋ, ਜੱਜਮੈਂਟ ਲਾ ਲਓ, ਕਿਉਂਕਿ ਲਿਆਂਦੀ ਆ ਵੀਰ, ਵਪਾਰ ਦਾ ਆ ਕਾਰੋਬਾਰ।
ਹਾਂਜੀ ਹਾਂਜੀ ਹਾਂਜੀ, ਆਪਦੀ ਜੱਜਮੈਂਟ ਲਾਵੇ ਵੀਰ ਕੋਈ। ਹਾਂਜੀ ਹਾਂਜੀ ਹਾਂਜੀ। ਤੇ ਕੋਈ ਇਹਦਾ ਭੂਰ ਛਿੱਟਾ ਨਹੀਂ, ਕੋਈ ਗੱਲਬਾਤ ਨਹੀਂ।
ਦੂਜੇ ਨਾਲ ਰੱਸੀ ਨਾਲ ਹੀ ਬੰਦ ਹੋਣੀ ਤੇ। ਵਾਹ ਜੀ ਵਾਹ, ਜਫਰਾਬਾਦੀ ਆ ਗਈ।
ਹਾਂਜੀ, ਜਾਫਰਾਬਾਦੀ।
ਠੀਕ ਆ ਵੀਰ, ਬੰਨ ਦਿੰਦਾ ਕੋਈ ਨਹੀਂ।
ਹਾਂਜੀ, ਠੀਕ ਹੈ ਜੀ।
ਤੇ ਕਿੰਨੀ ਕੀਮਤ ਕਰ ਦਈਏ?
70 ਕਰੀਏ।
70 ਕਰੀਏ।
ਹਾਂਜੀ, ਮੈਂ ਤਾਂ ਨਾ ਇਹ ਕੰਮ ਇੱਕੋ ਹੀ ਚਲਾਈਏ ਕੰਮ, ਡੰਗਰ ਬੜੇ ਜ਼ਿਆਦੇ ਆ।
ਮਾਨ ਤਾਨ ਕੀ ਕਰ ਦਈਏ? ਇਹ ਇੱਕੋ ਹੀ ਫਿਕਸ ਹੀ ਕਰੀਏ। ਹਾਂ ਠੀਕ ਆ, ਜਾਣ ਦੋ।
65,000 ਦੀ। ਹਾਂਜੀ,
ਇਹ ਕਿੰਨਵਾਂ ਸੂਆ ਆ ਗਈ?
ਇਹ ਪਹਿਲਣ ਝੋਟੀ।
ਪਲੂਣ।
ਹਾਂਜੀ, ਅਜੇ ਵੀ ਦੰਦਾਂ 'ਚ ਆ।
ਦੁੱਧ ਕਿੰਨਾ?
ਇਹਦੇ ਥੱਲੇ 9 ਕਿਲੋ ਦੁੱਧ ਹੋਊ ਸੰਧੂ ਸਾਹਿਬ।
ਬੱਚਾ
ਬੱਚਾ ਇਹਦੀ ਆਵੇ ਕਟਾ, ਉਹ ਵੀ ਸੇਮ ਇੱਕੋ ਹੀ ਉਮਰਾਂ ਨੇ।
ਕੱਟਾ ਆ ਗਿਆ ਹਨਾ। ਹਾਂ, ਆਹ ਸੱਜਣੋ ਕੱਟਾ ਜੇ, ਇਹ ਵੀ ਕੋਈ ਢਾਈਆਂ ਤਿੰਨਾਂ ਦੇ ਮਹੀਨਿਆਂ ਦੇ ਲਗਭਗ, ਕੋਈ ਦੋਵਾਂ ਦਾ ਲਾ ਲੇ ਸਿੰਘ।
ਹਾਂਜੀ ਹਾਂਜੀ ਹਾਂਜੀ। ਸਿੰਗੀ ਸੁੰਗੀ ਚੰਗੀ ਆ। ਪੂਰੀ ਠੰਡੀ ਮੈਂ, ਇਹਨੂੰ ਵੀ ਮੰਗਾ ਨਹੀਂ ਲਾਗੇ ਲਿਆਉਣਾ ਇਹਦੇ ਵੀ।
ਅੱਛਾ, 9 ਕਿਲੋ ਦੁੱਧ ਪੱਕਾ।
9 ਕਿਲੋ ਦੁੱਧ ਪੱਕਾ।
ਵਾਹ ਜੀ ਵਾਹ, ਤੋਰਾ ਕਰਾਈਏ ਚੈੱਕ ਦਾ ਝੋਟੀ ਦਾ।
ਤੇ ਅਗਲੇ ਦੇ ਘਰ ਜਾ ਕੇ ਭਾਵੇਂ 8 ਦੇ ਦੇ।
ਹਾਂ
ਹਾਂਜੀ, 8 ਲੀਟਰ ਵੀ ਸੰਧੂ ਸਾਹਿਬ ਦੁੱਧ ਬਾਲਟੀ 'ਚ ਪੈ ਜਾਵੇ ਸਹੀ, ਪੈ ਜਾਵੇ ਸਹੀ, ਬੜਾ ਹੁੰਦਾ।
ਹਾਂ, ਬੜਾ ਜੀ ਬੜਾ।
ਹਾਂਜੀ ਹਾਂਜੀ। ਪਰ ਝੋਟੀ ਗਾਂ ਬਣੂਗੀ ਇੱਕ, ਵਿਖਾਊ ਵੀ ਮੈਂ ਹੈਗੀ ਆ। ਇਹ ਬੱਚਾ ਛੱਡਿਆ ਤੇ ਉਸੇ ਵੇਲੇ ਪਸਮ ਪੈਣਾ ਇਹਨੇ।
ਲਾਇਓ, ਮੋੜ ਲਿਆਓ।
ਹਾਂਜੀ ਹਾਂਜੀ
ਡਰਦੀ ਆ ਕੈਮਰੇ ਤੋਂ।
ਹਾਂਜੀ।
ਓਏ
ਇਹ ਵੀ 65 ਕਰ ਲਈਏ, 60 ਕਰ ਲਈਏ, 2000 ਛੱਡ ਦਾਂਗੇ, 58 ਦੀ ਦਾਂਗੇ।
ਕਿੰਨੇ ਚੋਂ? 58 ਦੀ। ਲਓ ਸੱਜਣੋ, ਇਹ 58,000 ਦੀ ਜੈਸ ਨੋ ਆ।
ਹਾਂਜੀ ਹਾਂਜੀ ਹਾਂਜੀ
ਸਿੰਘ ਸੁੰਗ ਸੋਹਣਾ, ਬਾਕੀ ਇੱਕ ਮਾੜਾ ਜਿਹਾ ਹੈਗਾ ਬੇਮਲੂਮਾ ਸਾਹਮਣੇ ਜਿਹੜਾ ਦੇਖ ਰਹੇ ਨਾ, ਮਾੜਾ ਜਿਹਾ ਖੁੱਡਾ ਜਿਹੜਾ ਇੱਕ ਬੈਠਾ, ਬਾਕੀ ਕੋਈ ਨਹੀਂ ਕਿਸੇ ਦਾ ਕਹਿੰਦਾ।
ਹਾਂਜੀ। ਹਾਂਜੀ ਹਾਂਜੀ, ਆ ਮੜਾ ਜਾ।
ਥਣ ਥੁਣ ਓਕੇ ਸਾਰੇ।
ਤੇ ਜ਼ਿਆਦਾ ਕੋਈ ਤੰਗ ਨਾ ਕਰੇ ਵੀ 50 ਆ ਵੀ ਉਹ ਆ 58 ਦੀ ਹੋਣੀ, ਕੋਈ ਥੋੜਾ ਬਹੁਤਾ ਮਾਨ ਤਾਨ ਹੋਣਾ, ਜ਼ਿਆਦਾ ਨਾ ਕੋਈ ਆਖੇ।
ਇਹ 58 ਦੀ ਹੋਣੀ ਆ। ਠੀਕ। ਤੇ ਆ ਗਈ ਚੱਪੀ।
ਇਹ ਹਾਂਜੀ,
ਚੱਪੀ ਥੱਲੇ ਦੁੱਧ ਪੱਕਾ ਕਿੰਨਾ ਹੈ?
ਇਹ ਚੌਥਾ ਮਹੀਨਾ ਨੂੰ ਜਾਣ ਡਿਆ, ਰਾਤ ਦੇ ਨੇ ਪੱਠੇ ਨਹੀਂ ਖਾਦੇ।
ਗੱਬਣ ਨੂੰ?
ਗੱਬਣ ਨੂੰ, ਹਾਂਜੀ।
ਅੱਛਾ।
ਹਾਂਜੀ, ਹਾਂਜੀ।
ਤੇ ਦੁੱਧ ਕਿੰਨਾ?
ਦੁੱਧ 6 ਕਿਲੋ, 7 ਕਿਲੋ ਤੇ ਪਰ ਦੋਵੇਂ ਵੇਲੇ ਟੀਕੇ ਤੇ ਆ। ਆਈ ਜਾ ਕੇ ਵੀਰ ਭਰਾ ਫੱਟੀ ਡਾਹ ਕੇ ਬੈਠਾ ਨਾ ਰਵੇ, ਇਹਨੇ ਨਹੀਂ ਜੇ ਪਸਮਣਾ।
ਪਸਮਣਾ ਨਹੀਂ ਆ, ਤੇ ਉਂਝ ਹਿਲਦੀ ਨਹੀਂ ਆ?
ਨਾ, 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 ਲੱਤ ਨਾਲ ਲਾਊਗੀ।
ਠੀਕ ਆ।
ਹਾਂਜੀ।
ਤੇ ਮਿਲਣਾ ਟੀਕੇ ਤੇ, ਤੇ ਬਾਕੀ ਲੱਤ ਨਾਲ ਲਾਊਗੀ।
ਲੱਤ ਨਾਲ ਲਾਊਗੀ, ਐਵੇਂ ਕੋਈ ਵੀਰ ਭਰਾ ਨਾ ਇਹਦੇ ਥੱਲੇ ਜਾ ਕੇ ਬਹਿ ਜੇ, ਫਿਰ ਪਸਮ ਪਊਗੀ, ਉਹ ਗੱਲ ਨਹੀਂ ਬਣਨੀ। ਤੇ ਪੋਲੀ ਬੜੀ ਤੇ ਕਿਤੇ ਗੱਲਾਂ ਹੀ ਗੱਲ। ਅੱਛਾ। ਰਾਤ ਦੇ ਪੱਠੇ ਨਹੀਂ ਖਾਣ ਡਈ।
ਜੀ ਨਹੀਂ ਲਾਇਆ ਨਾ ਫਿਰ ਤੇ।
ਵੇਖਣ ਨੂੰ ਐ ਜਾਪਦੀ ਜਿਵੇਂ।
ਆਈ ਕਿੱਦਣ ਦੀ ਆ?
ਹਾਂਜੀ।
ਲਿਆਂਦੀ ਕਿੱਦਣ ਤਾਂ?
ਰਾਤ ਆਈ ਆ।
ਰਾਤੀਂ ਆਈ ਆ?
ਸ਼ਾਮੀਂ, ਹਾਂਜੀ।
ਫਿਰ ਐਡੀ ਟਾਈਮ ਲਾ ਕੇ ਫਿਰ ਪੱਠੇ ਖਾਂਦਾ ਪਸ਼ੂ।
ਹਾਂਜੀ। ਨਾਲੇ ਕੋਪਰਾ ਹੋ ਗਿਆ ਨਾ ਕਿਤੇ।
ਤੇ ਇਹਦੀ ਕੀਮਤ ਕਿੰਨੀ ਕਰ ਦੇਣੀ ਆਪਾਂ?
ਫਿਕਸ ਹੀ ਕਰ ਦਈਏ।
ਫਿਕਸ ਹੀ ਕਰੋ।
55 ਦੀ ਜਾਨ।
ਠੀਕ ਆ, 55 ਦੀ।
ਮਾਨ ਤਾਨ।
ਆ ਗਈ ਨੀਲੀ।
ਹਾਂਜੀ, ਹਾਂਜੀ।
ਵਾਹ ਜੀ ਵਾਹ।
ਨੀਲੀ।
ਸਾਰੀਆਂ ਨਿਸ਼ਾਨੀਆਂ ਕਵਰ ਕਰ।
ਨਿਸ਼ਾਨੀਆਂ।
ਸੂਆ।
ਇਹ ਨਾ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ। ਹਾਂ। ਤੇ ਉਹ ਮੇਰੇ ਨਾਲ ਤਾਂ ਵੱਡਾ ਤੇ ਉਹਦੇ ਪਸੰਦ ਬੜੀ ਆਈ ਸੀ। ਤੇ ਹੁਣ ਥੋੜੀ ਜਿਹੀ ਤੁਹਾਨੂੰ ਦੱਸੀ ਗੱਲ ਮੈਂ ਵੀ ਆਹ ਚੱਕਰ ਕਰਕੇ ਵੇਚਣੀ ਪਈ, ਨਹੀਂ ਤੇ ਮੈਂ ਨਹੀਂ ਵੇਚਣੀ ਆਪਾਂ।
ਕੋਈ ਗੱਲ ਨਹੀਂ।
ਹਾਂਜੀ, ਇਹਦੇ ਹਾਂਜੀ, ਹਾਂਜੀ, ਹਾਂਜੀ।
ਮਜਬੂਰੀਆਂ ਹੁੰਦੀਆਂ ਘਰਾਂ ਦੀਆਂ। ਘਰਾਂ ਦੀਆਂ 100 ਮਜਬੂਰੀਆਂ ਹੁੰਦੀਆਂ।
ਹਾਂਜੀ, ਗਹਿਣਾ ਹੈ।
ਗਹਿਣਾ ਇੱਕ। ਦੁੱਧ ਪੱਕਾ ਕਿੰਨਾ ਹੈ?
ਇਹ ਸਵੇਰੇ ਉਤਰਾ ਮਿਲਦੀ ਆ, ਰਾਤ ਨੂੰ ਟੀਕੇ ਤੇ ਮਿਲਦੀ ਆ।
ਦੁੱਧ ਪੱਕਾ ਕਿੰਨਾ ਹੈ?
8 ਕਿਲੋ।
8 ਕਿਲੋ। ਤੋਰਾ ਕਰਾ ਦਈਏ ਚੈੱਕ।
ਹਾਂਜੀ, ਤੇ 5 ਮਹੀਨਿਆਂ ਦੀ ਪੱਕੀ ਗੱਭਣ ਆ, ਛੇਵਾਂ ਜਿਹੜਾ ਇਹਨੂੰ ਲੱਗਣ ਹੀ ਵਾਲਾ, 2-4 ਦਿਨ ਹੀ ਬਾਕੀ ਰਹਿ ਗਏ।
ਠੀਕ ਆ।
ਹਾਂਜੀ। ਤੀਜੇ ਲਈ ਬਣੀ ਆ, ਦੂਜੇ ਸੂਏ ਆ। ਕੱਟੀ ਇਹਦੀ ਉਹਨਾਂ ਲਾਹ ਲਈ, ਦੁੱਧ 9 ਕਿਲੋ ਹੀ।
9 ਕਿਲੋ ਦੇ।
ਬਹੁਤੀ ਜ਼ਿਆਦੀ ਗਹਿਣਾ ਖਰੀਦਣਾ ਕਿਸੇ ਨੇ ਵੀਰ ਜੀ।
6 ਮਹੀਨਿਆਂ ਦੀ ਤੋਕੜ ਗੱਭਣ ਹੋ ਚੱਲੀ ਆ।
ਹਾਂਜੀ, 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 ਪੰਜਾਂ ਦੀ ਹੋ ਗਈ।
ਪੰਜਾਂ ਦੀ ਹੋ ਗਈ ਆ।
ਪੰਜਾਂ ਦੀ ਹੋ ਗਈ।
ਛੇਵਾਂ ਲੱਗਣ ਵਾਲਾ।
ਲੱਗਣ ਵਾਲਾ। ਪਰ ਝੋਟੀ ਜਿਹੜਾ ਲੈ ਜਾਊਗਾ ਨਾ, ਰੁਪਈਏ ਨਾਲ ਗੰਢ ਲਊ। ਵੇਖੋ ਕਿੱਥੇ ਜਾਂਦੀ ਬੋਤੇ ਜਿਹੜੀ ਝੋਟੀ।
ਕੱਦ ਵਜਨ ਪੂਰਾ ਵੱਡੀ ਆ।
ਹਾਂਜੀ, ਇਹਦਾ ਵੀ ਮੁੱਲ ਲੱਖ ਕਰ ਲਈਏ, 90 ਕਰ ਲਈਏ, 85 ਦੀ ਦੇ ਦਾਂਗੇ, ਮਾਨ ਤਾਨ ਹੋ ਜਾਊਗਾ।
85 ਚੋਂ?
ਹਾਂਜੀ, ਹਾਂਜੀ।
ਠੀਕ ਆ।
ਹਾਂਜੀ।
ਤੇ ਵਹਿੜਾਂ?
ਆ ਜੀ ਦੂਜੇ ਸੂਏ।
ਦੂਜੇ ਸੂਏ। ਇਹਦਾ ਬੱਚਾ ਆ?
ਇਹਦਾ ਡੱਬਾ ਬੱਚਾ।
ਡੱਬਾ ਬੱਚਾ।
ਹਾਂਜੀ, 14 ਕਿਲੋ ਦੁੱਧ।
ਅੱਛਾ।
ਪੱਕਾ ਜਿਹੜਾ।
ਪੱਕਾ।
ਪੱਕਾ ਚੋ ਲੈਣਾ ਜਿਹੜਾ।
ਚੋ ਲੈਣਾ।
ਹਾਂਜੀ, ਤੇ ਦੂਜੇ ਸੂਏ ਆ ਤੇ ਕੋਈ ਹੈਗੀ ਨਹੀਂ, ਪੂਰੀ ਰਾਜੀ ਰੋਜੀ ਮਈਆਂ ਵਰਗੀ ਆ।
ਹਾਂ, ਲਿੱਸੀ ਨਹੀਂ ਆ।
ਲਿੱਸੀ ਨਹੀਂ ਆ। ਚਾਰੂ ਬੜੀ ਆ ਜੀ। ਹਾਂਜੀ। ਬੱਚੇ ਦਾ ਆ ਜਾ।
ਲੋ ਜੀ। ਥਣ ਲੇਵਾ ਬੜਾ ਸੋਹਣਾ ਲੱਗਾ।
ਥਣ ਲੇਵਾ ਬੜਾ ਸੋਹਣਾ। ਸਾਊ ਸਲੱਗ ਬੜੀ ਆ। ਤੇ ਕੋਈ ਜ਼ਿਆਦੀ ਗਰਮੀ ਨਹੀਂ ਬਣਾਉਣ ਵਾਲੀ, ਉਹ ਗਾਂ ਨਹੀਂ ਹੈਗੀ। ਇਹ HF pure ਨਹੀਂ ਕਿ ਜਿਹਨੂੰ 100
ਦੋਗਲੀ ਹੈ ਕ੍ਰਾਸ ਅੰਗ ਦੇ ਵਿੱਚ।
ਵਿਖਾਲਾ 20 ਵਾਲਾ ਹੈ।
ਅੱਛਾ।
ਵਿਖਾਲਾ 20 ਵਾਲਾ, ਠੱਗੀ ਮਾਰਨੀ ਉਹਦੇ 20 ਦੱਸ ਸਕਦੇ ਆ ਵੀ ਇਹ ਵਿਖਾਲਾ 20 ਵਾਲਾ। ਪੱਕਾ 14 ਕਿਲੋ ਦੁੱਧ ਹੈ।
ਪੱਕਾ 14 ਕਿਲੋ ਦੁੱਧ ਆ।
14 ਕਿਲੋ ਦੁੱਧ ਹੈ।
ਠੀਕ ਆ।
ਤੇ ਮੁੱਲ ਕੀ ਕਰ ਦਈਏ ਫਿਕਸ ਜੀ?
ਮੁੱਲ ਮਾਲ ਡੰਗਰ ਜੁੜਿਆ, 70 ਵੀ ਕਰ ਸਕਦੇ ਆ। 60 ਦੀ ਦੇ ਦਈਏ।
ਤੁਹਾਡੀ ਖੁਸ਼ੀ ਆ।
52,000 ਦੀ।
ਤੁਹਾਡੀ ਖੁਸ਼ੀ ਆ।
ਅੱਧੀ ਦੀ, 50 ਦੀ ਪੱਕੀ।
ਲਓ ਜੀ, 50,000 ਦੀ ਫਿਕਸ ਹੋ ਗਈ ਸੱਜਣੋ।
ਹਾਂਜੀ, 50,000 ਦੀ ਫਿਕਸ ਹੋ ਗਈ।
ਇਹ ਵੈੜ ਜਿਹੜੀ ਦੂਸਰਾ ਸੂਆ ਏ ਤੇ 50,000 ਦੀ ਫਿਕਸ।
ਹਾਂਜੀ ਹਾਂਜੀ ਹਾਂਜੀ, ਫਿਕਸ ਹੋ ਗਈ।
ਤੇ ਆ ਆ ਗਈ ਅੱਗੇ।
ਇਹ ਗਾਂ ਪਹਿਲਣ ਸੂਈ ਆ, ਜਮਾਂਦਰੂ ਦੁੱਲੜ ਆ, ਇਹਦੀ ਮਾਂ ਵੀ ਦੁੱਲੜ ਆ।
ਅੱਛਾ,
ਹਾਂਜੀ ਹਾਂਜੀ ਹਾਂਜੀ, ਹੁਣ ਘਰਾਂ ਲੈ ਆਹ ਇਹਦੀ ਵੱਛੀ ਜੇ, ਵੱਛੀ ਨਾਲ ਵੱਛੀ ਬੜੀ ਵਧੀਆ ਹੈ ਸ਼ਾਹੀ ਆ।
ਵੱਛੀ ਆ, ਸਾਹੀਵਾਲ ਦੀ ਜਰਸੀ ਜੀ ਆ ਗਈ ਹੈ ਨਾ।
ਇਹਦੇ ਥੱਲੇ 8 ਵੀ ਦੁੱਧ ਹੋ ਸਕਦਾ ਸੰਧੂ ਸਾਹਿਬ, 7 ਵੀ ਹੋ ਸਕਦਾ। ਇਹ ਪਰਸੋਂ ਆਈ ਆ, ਇਹਨੂੰ ਮੈਂ ਦੂਜਾ ਮਾਰਾ ਚੋਣ ਚੋਣੇ ਕਦੀ ਕੋਈ ਚੋ ਲੈਂਦਾ ਕਦੇ ਕੋਈ, 7 ਤੋਂ ਆਪਣੀ ਗਰੰਟੀ ਹੋਊਗੀ, 8 ਵੀ ਹੋ ਸਕਦਾ।
ਤੋਰਾ ਕਰਾ ਦਈਏ ਜਾਏ,
ਹਾਂਜੀ, ਤੇ ਮੁੱਲ ਇਹ ਭੈਣ ਭਰਾ ਕੋਈ ਚਾਹ ਪਾਣੀ ਵਾਲਾ ਲੈ ਜਾਏ, ਇਹਦਾ ਕੋਈ ਜ਼ਿਆਦਾ ਹੈ ਨਹੀਂਗਾ।
ਹਿਸਾਬ ਨਹੀਂ ਆ।
ਹਾਂਜੀ, ਮੁੱਲ ਬੜਾ ਜਾਇਜ਼ ਆ, ਕੋਈ ਭੈਣ ਭਰਾ ਆਪਾਂ ਨੂੰ ਮਿਲੇ ਆ, ਚਲੋ ਲੈ ਜੇ।
ਠੀਕ ਆ,
ਨਿੱਕਰ ਬੜੀ ਹੈ ਜੇ ਕਿਤੇ।
ਰਾਜੀ ਆ। ਮੋੜ ਲਿਓ।
ਹਾਂਜੀ, ਦੁੱਲੜ ਪਿਓਰ ਦੁੱਲੜ,
ਦੋ ਥਾਣੀ ਆ।
ਦੋ ਥਾਣੀ। ਮੁੱਲ ਇਹਦਾ ਵੀ ਸੰਧੂ ਸਾਹਿਬ 20 ਕਰ ਲਈਏ, 15 ਕਰ ਲਈਏ, 13,000 ਦੀ ਹਾਂ ਤੇ ਨਾ ਹੀ ਆ।
13,000 ਦੀ ਨਾਲ ਹੀ ਵੱਛੀ।
ਨਾਲ ਵੱਛੀ, ਨਾਲ ਹੀ ਵੱਛੀ। ਇਹ ਨਹੀਂ ਭਾਅ ਲੱਭਦੇ ਆਪਣੇ ਵਾਲੇ ਕਿਤੋਂ ਵੀ।
13,000 ਦੀ ਜੈਸਨੋ, ਦੁੱਧ 7 ਕਿਲੋ।
ਹਾਂਜੀ ਹਾਂਜੀ, ਹਾਂਜੀ, ਸੱਜਰ ਹੈਗੀ ਹੈ, 7 ਕਿਲੋ ਦੀ ਗਰੰਟੀ ਹੋਊਗਾ, 8 ਹੀ।
ਦੋਵੇਂ ਠੀਕ ਆ।
ਆਹ ਸਾਹੀਵਾਲ, ਇਹਦੇ ਨਾਲ ਹੀ ਵੱਛੀ ਜੇ, ਇਹਦੇ ਨਾਲ ਹੀ ਵੱਛੀ।
ਇਹਦੇ ਨਾਲ ਹੀ ਵੱਛੀ। ਦੁੱਧ ਕਿੰਨਾ ਪੱਕਾ?
ਹਾਂਜੀ, ਇਹਦੇ ਥੱਲੇ 9 ਕਿਲੋ ਪੱਕਾ।
ਦੁੱਧ ਕਿੰਨਾ? ਤੋਰਾ ਕਰਾਈਏ ਚਾਹੀ।
ਇਹ ਦੁੱਧ ਬੜੇ ਦੁੱਧ ਵਾਲੀ ਗਾਂ ਆ ਜੀ। ਇਹ ਇੱਥੇ ਥੋੜੀ ਸਾਂਭ ਤੋਂ ਗਈ ਆ, ਇਹ ਆਪਣੇ ਪਿੰਡੋਂ ਗਈ ਸੀ, ਫਿਰ ਉੱਥੇ ਆ ਗਈ ਪਿਛਲੇ ਸੂਏ ਗਵਾਂਢੀਆਂ ਤੋਂ, ਦੂਜੇ ਸੂਏ ਪਿਓਰ। ਸਾਫ ਸੂਫ ਬੜੀ ਆ, ਸਾਊ ਸਲਾਗੇ ਵੀ ਬੜੀ।
ਦੂਸਰਾ ਸੂਆ। ਸੀਸ ਲੱਗ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ, ਬੱਚੇ ਦਾ ਕਰਦਾ ਤੁਹਾਨੂੰ ਪਤਾ ਇਹੋ ਜਿਹਾ ਜਿਹੜਾ ਪਸ਼ੂ ਆ।
ਮੋੜ ਲਿਆਓ।
ਆ ਜਾ, ਫੈਟ ਚੰਗੀ ਇਹਨਾਂ ਗਾਵਾਂ ਦੀ, ਫੈਟ ਚੰਗੀ ਹੈ ਮੱਝਾਂ ਮਈਆਂ ਦੀ।
ਹਾਂ, ਫੈਂਟ ਤੇ ਆਉਣੀ ਆ ਨਾ, ਸਾਹੀਵਾਲ ਕ੍ਰਾਸ ਆ ਨਾ।
ਹਾਂਜੀ ਹਾਂਜੀ,
ਲਓ ਜੀ, ਸਾਹੀਵਾਲ।
ਇਹਦਾ ਮੁੱਲ ਕੋਈ 40 ਨਹੀਂ, ਡੰਗਰ ਜੁੜੇ ਆ, ਕੋਈ ਜ਼ਿਆਦਾ ਚਿਰ ਦੀ 15 ਦਿਨਾਂ ਦੀ ਸੂਈ ਆ।
ਹਾਂ,
35,000 ਦੀ, 32,000 ਦੀ ਜਾਣ ਦੀ, 32 ਦੀ।
ਤੁਹਾਡੀ ਖੁਸ਼ੀ ਆ।
ਹਾਂਜੀ, 32,000 ਦੀ।
ਠੀਕ ਆ। ਇਹੋ ਪਸ਼ੂ ਆ ਤੇ ਆ ਦੋ ਮੋਟਰਸਾਈਕਲ ਵੀ ਆ।
ਇਹੋ ਪਸ਼ੂ ਆ। ਇਹ ਆ ਮੋਟਰਸਾਈਕਲ ਨਾਲ ਬੈਟਰੀ ਚੰਗੀ ਆ, ਥੋੜਾ ਖਲੋਤੇ ਰਹਿੰਦੇ ਸਭ ਮੋਟਰਸਾਈਕਲ ਆਪਣੇ ਕੋਲ ਬਥੇਰੇ ਆ।
ਮੋਟਰਸਾਈਕਲ ਠੀਕ ਆ।
ਇਹ 20 ਮਾਡਲ ਜੇ ਤੇ 88 ਨੰਬਰ, ਤਰਨਤਾਰਨ ਚ ਭਿੱਖੀਵਿੰਡ ਸ਼ਹਿਰ ਦਾ।
ਇਹ 20 ਮਾਡਲ ਆ।
ਹਾਂਜੀ ਹਾਂਜੀ, ਤੇ CD 100, 2020 ਮਾਡਲ, ਬਿਲਕੁਲ ਓਕੇ, ਕਾਗਜ਼ਾਂ ਪੱਤਰਾਂ ਦੀ ਆਪਣੀ ਗਾਰੰਟੀ ਹੋਊਗੀ, ਬਾਕੀ ਆਪਦਾ ਕੋਈ ਪਸੰਦ ਕਰਕੇ ਲੈ ਜੇ।
ਤੇ ਇਹ CD 100 ਆ, CD 100 ਆ ਗਈ। ਕਿੰਨੇ ਦਾ? ਕਿੰਨੇ ਦਾ ਫਿਕਸ ਜਿਹਾ ਹੀ ਕਰ ਦਈਏ?
42,000 ਦਾ, ਹਜ਼ਾਰ ਮਾਨ, 41,000 ਦਾ।
ਹੈਂ,
ਆਹ ਸਪਲੈਂਡਰ ਆ 8 ਮਾਡਲ, ਇਹਦਾ ਕਾਗਜ਼ ਪੱਤਰ ਸਾਰਾ ਕੁਝ ਓਕੇ ਆ ਤੇ ਇਹਦੀ ਸਰਵਿਸ ਸੁਰਵਿਸ ਕੱਲ ਪਰਸੋਂ ਹੀ ਹੋਈ ਅਜੇ।
41 ਦਾ। ਹਾਂ ਹਾਂ, ਅੱਛਾ,
ਹਾਂਜੀ, ਇਹਦਾ ਵੀ ਨੰਬਰ ਆਪਣਾ।
ਇਹੋ ਹੀ ਆ ਤਰਨ ਤਾਰਨ ਦਾ ਹੀ।
ਹਾਂਜੀ ਹਾਂਜੀ ਹਾਂਜੀ, ਤੇ ਇਹਦਾ ਮੁੱਲ ਵੀ ਕੋਈ 20 ਨਹੀਂ, 17,000 ਦਾ ਦੇ ਦਾਂਗੇ, 17 ਦਾ।
17 ਦਾ। ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਲਓ ਸੱਜਣੋ, ਆ ਦੋ ਮੋਟਰਸਾਈਕਲ ਆ ਤੇ ਆਹ ਪਸ਼ੂ ਆ, ਖਰੀਦਦਾਰੀ ਆਪਣੀ ਕਰਿਓ। ਨਰਖ ਪਰਖ ਨੀਲੀ ਰਾਵੀ, ਤੋਕੜਾਂ ਗੱਬਣਾਂ ਤੇ ਸੱਜਣਾ ਸਾਰਾ ਕੁਝ ਹੀ ਹੈਗਾ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।